ਅੱਜ ਮਾਨਯੋਗ ਡੀਆਈ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਡੇ AMRITSAR ਰੂਰਲ ਡਿਸਟ੍ਰਿਕਟ ਦੇ ਵਿੱਚ ਕਾਫੀ ਜਗ੍ਹਾ ਤੇ ਕੈਸੋ ਆਪਰੇਸ਼ਨ ਸਬ ਡਿਵੀਜ਼ਨ ਤੇ ਕਰ ਰਹੇ ਹਾਂ ਅਸੀਂ। ਮੈਂ ਆਪਣੀ ਸਬ ਡਿਵੀਜ਼ਨ ਜੰਡਿਆਲਾ ਦੇ ਨਾਲ ਐਸਐਚਓ ਸਾਹਿਬਾਨ ਤੇ ਉਹਨਾਂ ਦੀ ਫੋਰਸ ਦੇ ਨਾਲ ਸ਼ੇਖੂਪੁਰ ਮਹੱਲਾ ਦੇ ਵਿੱਚ ਸਾਡਾ ਕੈਸੋ ਆਪਰੇਸ਼ਨ ਚੱਲ ਰਿਹਾ। ਅਸੀਂ ਦੋ ਤਿੰਨ ਘਰ ਸਰਚ ਕੀਤੇ ਆ, ਉੱਥੋਂ ਤਾਂ ਫਿਲਹਾਲ ਅਜੇ ਨਹੀਂ ਕੁਝ ਮਿਲਿਆ। ਹੁਣ ਅਸੀਂ ਅੱਗੇ ਜਿਹੜੇ ਇਹਨਾਂ ਦੇ ਬਾਰਾਂ ਤੇਰਾਂ ਬੰਦੇ ਹੈਗੇ, ਉਹਨਾਂ ਦੇ ਘਰਾਂ 'ਚ ਰੇਡ ਕਰ ਰਹੇ ਹਾਂ। ਦੇਖੋ, ਪੁਲਿਸ ਤਾਂ ਆਪਣਾ ਪੂਰਾ ਅ, ਤਨਦੇਹੀ ਨਾਲ ਕੰਮ ਕਰ ਰਹੀ ਆ, ਜ਼ਿਆਦਾ ਲੋੜ ਹੈਗੀ ਆ ਪਬਲਿਕ ਨੂੰ ਵੀ। ਅਸੀਂ ਤਾਂ ਹੁਣ ਇਹਨਾਂ ਨੂੰ ਵੀ ਆ ਆਪਣੇ ਇਕੱਠੇ ਕਰਕੇ ਇਹੀ ਗੱਲ ਕਹਿੰਦੇ ਵੀ ਪਿੰਡਾਂ ਦੇ ਵਿੱਚ ਜਾਂ ਆਪਣੇ ਤੁਸੀਂ ਮੁਹੱਲਿਆਂ ਦੇ ਵਿੱਚ ਕਮੇਟੀਆਂ ਬਣਾਓ। ਗੁਆਂਢ ਦੇ ਵਿੱਚ ਹਰ ਬੰਦੇ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕੀ ਕੰਮ ਕਰਦਾ। ਦੇਖੋ, ਇੱਕੋ ਹੀ ਕੁਐਸਚਨ ਹਰ ਬੰਦੇ ਦਾ ਪੁਲਿਸ ਤੇ ਜਾਂ ਸਰਕਾਰ ਦੇ ਉੱਤੇ ਹੁੰਦਾ। ਮੇਰੀ ਰਿਕੁਐਸਟ ਇਹ ਆ ਵੀ ਆਪਣੀ ਵੀ ਜ਼ਿੰਮੇਵਾਰੀ ਸਮਝੀਏ। ਜੇ ਤੁਹਾਡੇ ਘਰ ਦੇ ਲਾਗੇ ਕੋਈ ਬੰਦਾ ਵੇਚ ਰਿਹਾ ਤੇ ਉਹਦੇ ਵਿਰੁੱਧ ਵਿਰੁੱਧ ਖੜੇ ਹੋਵੋ, ਸਾਡੀ ਸਾਡੀ ਮਦਦ ਕਰੋ। ਜੇ ਹੁਣ ਉੱਥੋਂ ਆ ਦੇਖੋ, ਐਡਾ ਤਕੜਾ ਮਹੱਲਾ ਆ, ਛੋਟ ਛੋਟੀਆਂ ਗਲੀਆਂ ਆ, ਉਹਦੇ ਵਿੱਚ ਜੇ ਕੋਈ ਬੰਦਾ ਕਰਦਾ, ਆਂਢ ਗੁਆਂਢ ਦੇ ਵਿੱਚ ਤਾਂ ਹਰ ਬੰਦੇ ਨੂੰ ਪਤਾ ਹੁੰਦਾ ਵੀ ਇਹ ਮੁੰਡਾ ਕੀ ਕਰ ਰਿਹਾ ਜਾਂ ਕੀ ਆ। ਆ ਹੁਣ ਤੁਹਾਡੇ ਸਾਹਮਣੇ ਦੇਖੋ, ਬਿਨਾਂ ਨੰਬਰ ਤੋਂ ਮੋਟਰਸਾਈਕਲ ਆ, ਉਹਦਾ ਫਰੰਟ ਦੇ ਉੱਤੇ ਵੀ ਨੰਬਰ ਨਹੀਂ, ਪਿੱਛੇ ਵੀ ਹੈ ਨਹੀਂ। ਲੇਕਿਨ ਇਦਾਂ ਦੀ ਜਿਹੜੀ ਕੋਈ ਬੰਦੇ ਕਰਦੇ ਆ, ਇਹੀ crime ਲੋਕ ਕਰਦੇ ਆ ਬਿਨਾਂ ਨੰਬਰ ਤੋਂ। ਇਹ ਤਾਂ ਹਰ ਬੰਦੇ ਦੀ ਡਿਊਟੀ ਆ, ਪਿੰਡ ਮੁਹੱਲੇ ਦੇ ਐਮਸੀ ਦੀ ਡਿਊਟੀ ਆ, ਅ, ਸਰਪੰਚ ਦੀ ਡਿਊਟੀ ਆ ਵੀ ਜੇ ਪਿੰਡ ਦੇ ਵਿੱਚ ਕੋਈ ਬੰਦਾ ਬਿ- ਬਿਨਾਂ ਨੰਬਰ ਤੋਂ ਸਕੂਟਰ ਗੱਡੀ ਲਈ ਫਿਰਦਾ, ਉਹ ਜ਼ਰੂਰ ਗਲਤ ਕੰਮ ਕਰੂਗਾ। ਇਸ ਕਰਕੇ ਮੇਰੀ ਇਹੀ ਸਾਰਿਆਂ ਨੂੰ ਰਿਕੁਐਸਟ ਆ, ਪੁਲਿਸ ਦਾ ਸਾਥ ਦਿਓ। ਅਸੀਂ ਸਰਕਾਰ ਵੀ ਤੇ ਪਲੱਸ ਪੁਲਿਸ ਪ੍ਰਸ਼ਾਸਨ ਵੀ ਚੌਵੀ ਘੰਟੇ ਇਸ ਕੰਮ ਨੂੰ ਕਰਨ ਦੇ ਲਈ ਤਤਪਰ। ਨਹੀਂ ਨਹੀਂ ਨਹੀਂ, ਚਲੋ ਇਹ ਇਹ ਜਿਹੜੇ ਉਹਨਾਂ ਲੋਕਾਂ ਦੀ ਸੋਚ ਹੁੰਦੀ ਆ, ਜੇ ਉਹਨਾਂ ਨੇ ਵੋਟਾਂ ਲਈਆਂ ਮੋਹਤਬਰਾਂ ਨੇ, ਲੇਕਿਨ ਇਹੋ ਜੀ ਤੁਹਾਨੂੰ ਜੰਡਿਆਲੇ 'ਚ ਮੈਨੂੰ ਜਿੰਨਾ ਚਿਰ ਹੋ ਗਿਆ, ਕੋਈ ਇਹੋ ਜੀ ਗੱਲ ਨਹੀਂ ਹੋਊਗੀ ਵੀ ਕਿਸੇ ਦੇ ਕਹੇ ਤੇ ਛੱਡ ਦਿੱਤੇ। ਅਸੀਂ ਬਾਰਾਂ ਤੇਰਾਂ ਘਰਾਂ ਦੀ ਸਾਡੇ ਕੋਲ ਲਿਸਟ ਹੈਗੀ ਹੈ ਜਿਹੜੀ ਅਸੀਂ ਸਰਚ ਕਰ ਰਹੇ ਹਾਂ।
ਸਰ, ਪੰਜ- ਜੰਡਿਆਲੇ ਦੇ ਵਿੱਚ ਜਿਹੜੇ ਨਸ਼ਾ ਵਿਰੋਧੀ ਉਹਨਾਂ ਦੀ ਕਾਫੀ ਪ੍ਰਾਪਰਟੀਆਂ ਜਿਹੜੀਆਂ ਪਈਆਂ ਵਾ, ਉਹਨਾਂ ਤੇ ਕੋਈ ਕਾਰਵਾਈ?
ਹਾਂ ਜੀ, ਬਿਲਕੁਲ। ਹੁਣ ਅਸੀਂ ਧਾਰੜ ਜਿਹੜਾ ਆ, ਉਹਨਾਂ ਦੇ ਅ, ਮਕਾਨ ਨੂੰ ਪੂਰਾ ਅ, ਢਾਹ ਉਹਨਾਂ ਦਾ ਪੂਰ ਪ੍ਰੋਪਰ ਕਾਰਵਾਈ ਕਰਕੇ ਡੀਸੀ ਸਾਹਿਬ ਦੇ ਸਾਰਾ ਜੋ ਵੀ ਪ੍ਰੋਸੈਸ ਸੀ ਉਹਨੂੰ ਅਡਾਪਟ ਕਰਕੇ, ਤੇ ਇੱਥੇ ਵੀ ਅਸੀਂ ਇਹ ਇਹੀ ਕਰਾਂਗੇ। ਦੇਖੋ, ਮੈਂ ਫਿਰ ਉਹੀ ਗੱਲ ਤੁਹਾਨੂੰ ਵਾਰ-ਵਾਰ ਕਹਿੰਦਾ ਵੀ ਆਹ ਹੁਣ ਦੇਖੋ ਮੋਟਰਸਾਈਕਲ ਆ, ਬਿਨਾਂ ਨੰਬਰ ਤੋਂ ਆ, ਤੁਹਾਡੀ ਗਲੀ ਦੇ ਵਿੱਚ ਘੁੰਮ ਰਿਹਾ ਇਹਨਾਂ ਦੇ। ਇਹ ਇਹਨਾਂ ਲੋਕਾਂ ਦਾ ਫਰਜ਼ ਆ ਬ- ਦੱਸਣਾ। ਹੁਣ ਦੇਖੋ, ਅਸੀਂ ਫੜ ਲਿਆ ਇਸ ਚੀਜ਼ ਨੂੰ ਤੇ ਨੋਟਿਸ ਆ ਗਿਆ। ਹੁਣ ਕੱਲੀ ਕੱਲੀ ਗਲੀ ਦੇ ਵਿੱਚ ਜਾਂ ਕੱਲੇ ਕੱਲੇ ਘਰ ਦੇ ਵਿੱਚ ਨਹੀਂ ਅ, ਪੁਲਿਸ ਜਾਂ ਪ੍ਰਸ਼ਾਸਨ ਜਾਂ ਕੋਈ ਸਰਕਾਰ ਜਾ ਸਕਦੀ। ਉਹ ਤਾਂ ਸਾਰਾ ਮੁਹੱਲੇ ਵਾਲਿਆਂ ਨੂੰ ਇਸ ਚੀਜ਼ ਦਾ ਚਾਹੀਦਾ ਵੀ ਜਿਹੜਾ ਬੰਦਾ ਸਾਡੇ ਮੁਹੱਲੇ ਦੇ ਵਿੱਚ ਗਲਤ ਕੰਮ ਕਰ ਰਿਹਾ ਬਿਨਾਂ ਨੰਬਰ ਤੋਂ। ਦੇਖੋ, ਜੇ ਇਹੀ ਲੋਕ ਅਵੇਅਰ ਹੋ ਜਾਣ, ਕੋਈ ਗੱਡੀ, ਕਾਰ, ਮੋਟਰਸਾਈਕਲ ਬਿਨਾਂ ਨੰਬਰ ਤੋਂ ਜਾਂ ਉਹਨਾਂ ਦੇ ਘਰ ਕੋਈ ਬਾਹਰਲਾ ਆਊਟਸਾਈਡਰ ਆਉਂਦਾ, ਉਹ ਸਾਨੂੰ ਦੱਸਣ, ਇਮੀਡੀਏਟ ਫੜ ਕੇ ਅਸੀਂ ਉਹਨਾਂ ਤੇ ਕਾਰਵਾਈ ਕਰੀਏ। ਇਹਦੇ ਨਾਲ ਹੀ ਮਸਲਾ ਹੱਲ ਹੋਣਾ।
ਨਸ਼ਾ ਤਸਕਰਾਂ ਨੂੰ ਤੇ ਗੈਂਗਸਟਰਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਹੈ ਜੀ, ਜਦੋਂ ਵੀ ਫੜੇ ਗਏ, ਦੇਖੋ ਉਹਨਾਂ ਦਾ ਕੈਰੀਅਰ ਖਰਾਬ ਹੁੰਦਾ, ਦਸ ਦਸ ਸਾਲ ਅੰਦਰ ਰਹਿੰਦੇ ਆ। ਜ਼ਿੰਦਗੀ ਬੜੀ ਅਨਮੋਲ ਆ। ਉਹਨੂੰ ਤੁਸੀਂ ਜਿੱਦਾਂ ਬਾਬਾ ਨਾਨਕ ਜੀ ਨੇ ਕਿਹਾ ਸੀ, ਕਿਰਤ ਕਰੋ ਵੰਡ ਛਕੋ, ਉਸ ਫਲਸਫੇ ਤੇ ਚੱਲਣ, ਆਪਣਾ ਕੰਮ ਕਰਨ ਤੇ ਆਰਾਮ ਦੇ ਨਾਲ ਆਪਣੇ।
ਅੱਜ ਮਾਨਯੋਗ ਡੀਆਈ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਡੇ AMRITSAR ਰੂਰਲ ਡਿਸਟ੍ਰਿਕਟ ਦੇ ਵਿੱਚ ਕਾਫੀ ਜਗ੍ਹਾ ਤੇ ਕੈਸੋ ਆਪਰੇਸ਼ਨ ਸਬ ਡਿਵੀਜ਼ਨ ਤੇ ਕਰ ਰਹੇ ਹਾਂ ਅਸੀਂ। ਮੈਂ ਆਪਣੀ ਸਬ ਡਿਵੀਜ਼ਨ ਜੰਡਿਆਲਾ ਦੇ ਨਾਲ ਐਸਐਚਓ ਸਾਹਿਬਾਨ ਤੇ ਉਹਨਾਂ ਦੀ ਫੋਰਸ ਦੇ ਨਾਲ ਸ਼ੇਖੂਪੁਰ ਮਹੱਲਾ ਦੇ ਵਿੱਚ ਸਾਡਾ ਕੈਸੋ ਆਪਰੇਸ਼ਨ ਚੱਲ ਰਿਹਾ। ਅਸੀਂ ਦੋ ਤਿੰਨ ਘਰ ਰਿਸਰਚ ਕੀਤੇ ਆ, ਉੱਥੋਂ ਤਾਂ ਫਿਲਹਾਲ ਅਜੇ ਨਹੀਂ ਕੁਝ ਮਿਲਿਆ। ਹੁਣ ਅਸੀਂ ਅੱਗੇ ਜਿਹੜੇ ਇਹਨਾਂ ਦੇ ਬਾਰਾਂ ਤੇਰਾਂ ਬੰਦੇ ਹੈਗੇ, ਉਹਨਾਂ ਦੇ ਘਰਾਂ 'ਚ ਰੇਡ ਕਰ ਰਹੇ ਹਾਂ। ਦੇਖੋ, ਪੁਲਿਸ ਤਾਂ ਆਪਣਾ ਪੂਰਾ ਅ, ਤਨਦੇਹੀ ਨਾਲ ਕੰਮ ਕਰ ਰਹੀ ਆ, ਜ਼ਿਆਦਾ ਲੋੜ ਹੈਗੀ ਆ ਪਬਲਿਕ ਨੂੰ ਵੀ। ਅਸੀਂ ਤਾਂ ਹੁਣ ਇਹਨਾਂ ਨੂੰ ਵੀ ਆ ਆਪਣੇ ਇਕੱਠੇ ਕਰਕੇ ਇਹੀ ਗੱਲ ਕਹਿੰਦੇ ਵੀ ਪਿੰਡਾਂ ਦੇ ਵਿੱਚ ਜਾਂ ਆਪਣੇ ਤੁਸੀਂ ਮੁਹੱਲਿਆਂ ਦੇ ਵਿੱਚ ਕਮੇਟੀਆਂ ਬਣਾਓ। ਗੁਆਂਢ ਦੇ ਵਿੱਚ ਹਰ ਬੰਦੇ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕੀ ਕੰਮ ਕਰਦਾ। ਦੇਖੋ, ਇੱਕੋ ਹੀ ਕੁਐਸਚਨ ਹਰ ਬੰਦੇ ਦਾ ਪੁਲਿਸ ਤੇ ਜਾਂ ਸਰਕਾਰ ਦੇ ਉੱਤੇ ਹੁੰਦਾ। ਮੇਰੀ ਰਿਕੁਐਸਟ ਇਹ ਆ ਵੀ ਆਪਣੀ ਵੀ ਜ਼ਿੰਮੇਵਾਰੀ ਸਮਝੀਏ। ਜੇ ਤੁਹਾਡੇ ਘਰ ਦੇ ਲਾਗੇ ਕੋਈ ਬੰਦਾ ਵੇਚ ਰਿਹਾ ਤੇ ਉਹਦੇ ਵਿਰੁੱਧ ਵਿਰੁੱਧ ਖੜੇ ਹੋਵੋ, ਸਾਡੀ ਸਾਡੀ ਮਦਦ ਕਰੋ। ਜੇ ਹੁਣ ਉੱਥੋਂ ਆ ਦੇਖੋ, ਐਡਾ ਤਕੜਾ ਮਹੱਲਾ ਆ, ਛੋਟ ਛੋਟੀਆਂ ਗਲੀਆਂ ਆ, ਉਹਦੇ ਵਿੱਚ ਜੇ ਕੋਈ ਬੰਦਾ ਕਰਦਾ, ਆਂਢ ਗੁਆਂਢ ਦੇ ਵਿੱਚ ਤਾਂ ਹਰ ਬੰਦੇ ਨੂੰ ਪਤਾ ਹੁੰਦਾ ਵੀ ਇਹ ਮੁੰਡਾ ਕੀ ਕਰ ਰਿਹਾ ਜਾਂ ਕੀ ਆ। ਆ ਹੁਣ ਤੁਹਾਡੇ ਸਾਹਮਣੇ ਦੇਖੋ, ਬਿਨਾਂ ਨੰਬਰ ਤੋਂ ਮੋਟਰਸਾਈਕਲ ਆ, ਉਹਦਾ ਫਰੰਟ ਦੇ ਉੱਤੇ ਵੀ ਨੰਬਰ ਨਹੀਂ, ਪਿੱਛੇ ਵੀ ਹੈ ਨਹੀਂ। ਲੇਕਿਨ ਇਦਾਂ ਦੀ ਜਿਹੜੀ ਕੋਈ ਬੰਦੇ ਕਰਦੇ ਆ, ਇਹੀ crime ਲੋਕ ਕਰਦੇ ਆ ਬਿਨਾਂ ਨੰਬਰ ਤੋਂ। ਇਹ ਤਾਂ ਹਰ ਬੰਦੇ ਦੀ ਡਿਊਟੀ ਆ, ਪਿੰਡ ਮੁਹੱਲੇ ਦੇ ਐਮਸੀ ਦੀ ਡਿਊਟੀ ਆ, ਅ, ਸਰਪੰਚ ਦੀ ਡਿਊਟੀ ਆ ਵੀ ਜੇ ਪਿੰਡ ਦੇ ਵਿੱਚ ਕੋਈ ਬੰਦਾ ਬਿ- ਬਿਨਾਂ ਨੰਬਰ ਤੋਂ ਸਕੂਟਰ ਗੱਡੀ ਲਈ ਫਿਰਦਾ, ਉਹ ਜ਼ਰੂਰ ਗਲਤ ਕੰਮ ਕਰੂਗਾ। ਇਸ ਕਰਕੇ ਮੇਰੀ ਇਹੀ ਸਾਰਿਆਂ ਨੂੰ ਰਿਕੁਐਸਟ ਆ, ਪੁਲਿਸ ਦਾ ਸਾਥ ਦਿਓ। ਅਸੀਂ ਸਰਕਾਰ ਵੀ ਤੇ ਪਲੱਸ ਪੁਲਿਸ ਪ੍ਰਸ਼ਾਸਨ ਵੀ ਚੌਵੀ ਘੰਟੇ ਇਸ ਕੰਮ ਨੂੰ ਕਰਨ ਦੇ ਲਈ ਤਤਪਰ ਹੈ। ਨਹੀਂ ਨਹੀਂ ਨਹੀਂ, ਚਲੋ ਇਹ ਇਹ ਜਿਹੜੇ ਉਹਨਾਂ ਲੋਕਾਂ ਦੀ ਸੋਚ ਹੁੰਦੀ ਆ, ਜੇ ਉਹਨਾਂ ਨੇ ਵੋਟਾਂ ਲਈਆਂ ਮੋਹਤਬਰਾਂ ਨੇ, ਲੇਕਿਨ ਇਹੋ ਜੀ ਤੁਹਾਨੂੰ ਜੰਡਿਆਲੇ 'ਚ ਮੈਨੂੰ ਜਿੰਨਾ ਚਿਰ ਹੋ ਗਿਆ, ਕੋਈ ਇਹੋ ਜੀ ਗੱਲ ਨਹੀਂ ਹੋਊਗੀ ਵੀ ਕਿਸੇ ਦੇ ਕਹੇ ਤੇ ਛੱਡ ਦਿੱਤੇ। ਅਸੀਂ ਬਾਰਾਂ ਤੇਰਾਂ ਘਰਾਂ ਦੀ ਸਾਡੇ ਕੋਲ ਲਿਸਟ ਹੈਗੀ ਹੈ ਜਿਹੜੀ ਅਸੀਂ ਸਰਚ ਕਰ ਰਹੇ ਹਾਂ।
ਸਰ, ਪੰਜ- ਜੰਡਿਆਲੇ ਦੇ ਵਿੱਚ ਜਿਹੜੇ ਨਸ਼ਾ ਵਿਰੋਧੀ ਉਹਨਾਂ ਦੀ ਕਾਫੀ ਪ੍ਰਾਪਰਟੀਆਂ ਜਿਹੜੀਆਂ ਪਈਆਂ ਵਾ, ਉਹਨਾਂ ਤੇ ਕੋਈ ਕਾਰਵਾਈ?
ਹਾਂ ਜੀ, ਬਿਲਕੁਲ। ਹੁਣ ਅਸੀਂ ਧਾਰੜ ਜਿਹੜਾ ਆ, ਉਹਨਾਂ ਦੇ ਅ, ਮਕਾਨ ਨੂੰ ਪੂਰਾ ਅ, ਢਾਹ ਉਹਨਾਂ ਦਾ ਪੂਰ ਪ੍ਰੋਪਰ ਕਾਰਵਾਈ ਕਰਕੇ, ਡੀਸੀ ਸਾਹਿਬ ਦੇ ਸਾਰਾ ਜੋ ਵੀ ਪ੍ਰੋਸੈਸ ਸੀ ਉਹਨੂੰ ਅਡਾਪਟ ਕਰਕੇ, ਤੇ ਇੱਥੇ ਵੀ ਅਸੀਂ ਇਹ ਇਹੀ ਕਰਾਂਗੇ। ਦੇਖੋ, ਮੈਂ ਫਿਰ ਉਹੀ ਗੱਲ ਤੁਹਾਨੂੰ ਵਾਰ-ਵਾਰ ਕਹਿੰਦਾ ਵੀ ਆਹ ਹੁਣ ਦੇਖੋ, ਮੋਟਰਸਾਈਕਲ ਆ, ਬਿਨਾਂ ਨੰਬਰ ਤੋਂ ਆ, ਤੁਹਾਡੀ ਗਲੀ ਦੇ ਵਿੱਚ ਘੁੰਮ ਰਿਹਾ ਇਹਨਾਂ ਦੇ। ਇਹ ਇਹਨਾਂ ਲੋਕਾਂ ਦਾ ਫਰਜ਼ ਆ ਬ- ਦੱਸਣਾ। ਹੁਣ ਦੇਖੋ, ਅਸੀਂ ਫੜ ਲਿਆ ਇਸ ਚੀਜ਼ ਨੂੰ ਤੇ ਨੋਟਿਸ ਆ ਗਿਆ। ਹੁਣ ਕੱਲੀ ਕੱਲੀ ਗਲੀ ਦੇ ਵਿੱਚ ਜਾਂ ਕੱਲੇ ਕੱਲੇ ਘਰ ਦੇ ਵਿੱਚ ਨਹੀਂ ਅਹ, ਪੁਲਿਸ ਜਾਂ ਪ੍ਰਸ਼ਾਸਨ ਜਾਂ ਕੋਈ ਸਰਕਾਰ ਜਾ ਸਕਦੀ। ਉਹ ਤਾਂ ਸਾਰਾ ਮੁਹੱਲੇ ਵਾਲਿਆਂ ਨੂੰ ਇਸ ਚੀਜ਼ ਦਾ ਚਾਹੀਦਾ ਵੀ ਜਿਹੜਾ ਬੰਦਾ ਸਾਡੇ ਮੁਹੱਲੇ ਦੇ ਵਿੱਚ ਗਲਤ ਕੰਮ ਕਰ ਰਿਹਾ ਬਿਨਾਂ ਨੰਬਰ ਤੋਂ। ਦੇਖੋ, ਜੇ ਇਹੀ ਲੋਕ ਅਵੇਅਰ ਹੋ ਜਾਣ, ਕੋਈ ਗੱਡੀ, ਕਾਰ, ਮੋਟਰਸਾਈਕਲ ਬਿਨਾਂ ਨੰਬਰ ਤੋਂ ਜਾਂ ਉਹਨਾਂ ਦੇ ਘਰ ਕੋਈ ਬਾਹਰਲਾ ਆਊਟਸਾਈਡਰ ਆਉਂਦਾ, ਉਹ ਸਾਨੂੰ ਦੱਸਣ ਇਮੀਡੀਏਟ, ਫੜ ਕੇ ਅਸੀਂ ਉਹਨਾਂ ਤੇ ਕਾਰਵਾਈ ਕਰੀਏ। ਇਹਦੇ ਨਾਲ ਹੀ ਮਸਲਾ ਹੱਲ ਹੋਣਾ।
ਨਸ਼ਾ ਤਸਕਰਾਂ ਨੂੰ ਤੇ ਗੈਂਗਸਟਰਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਹੈ ਜੀ, ਜਦੋਂ ਵੀ ਫੜੇ ਗਏ, ਦੇਖੋ ਉਹਨਾਂ ਦਾ ਕੈਰੀਅਰ ਖਰਾਬ ਹੁੰਦਾ, ਦਸ ਦਸ ਸਾਲ ਅੰਦਰ ਰਹਿੰਦੇ ਆ। ਜ਼ਿੰਦਗੀ ਬੜੀ ਅਨਮੋਲ ਆ। ਉਹਨੂੰ ਤੁਸੀਂ ਜਿੱਦਾਂ ਬਾਬਾ ਨਾਨਕ ਜੀ ਨੇ ਕਿਹਾ ਸੀ, ਕਿਰਤ ਕਰੋ ਵੰਡ ਛਕੋ, ਉਸ ਫਲਸਫੇ ਤੇ ਚੱਲਣ, ਆਪਣਾ ਕੰਮ ਕਰਨ ਤੇ ਆਰਾਮ ਦੇ ਨਾਲ ਆਪਣੇ।